ਬੁਰੇ ਬਣੋ ਤਾਂ ਹੀ ਦੁਨੀਆ ਝੁਕੂਗੀ, ਨਹੀਂ ਤਾਂ ਇਹ ਦੁਨੀਆ ਤੁਹਾਨੂੰ ਮਿਟਾ ਦੇਊਗੀ। ਜੇਕਰ ਤੁਸੀਂ ਹਾਲੇ ਵੀ ਸੋਚਦੇ ਹੋ ਕਿ ਸਿਰਫ ਚੰਗਾ ਬਣ ਕੇ ਦੁਨੀਆ ਤੁਹਾਡੀ ਇੱਜ਼ਤ ਕਰੂਗੀ, ਤਾਂ ਤੁਸੀਂ ਗਲਤ ਹੋ। ਸੱਚ ਇਹ ਆ ਕਿ ਤੁਹਾਡਾ ਇਹ ਚੰਗਾ ਸੁਭਾਅ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਅੱਜ ਦਾ ਸੱਚ ਸੁਣੋ, ਤੁਹਾਨੂੰ ਥੋੜਾ ਬੁਰਾ ਬਣਨਾ ਪਊਗਾ ਤਾਂ ਹੀ ਦੁਨੀਆ ਤੁਹਾਡੇ ਅੱਗੇ ਝੁਕੂਗੀ, ਨਹੀਂ ਤਾਂ ਇਹ ਦੁਨੀਆ ਤੁਹਾਨੂੰ ਮਿਟਾ ਦੇਊਗੀ। ਮੈਂ ਬੇਈਮਾਨੀ ਦੀ ਗੱਲ ਨਹੀਂ ਕਰ ਰਿਹਾ, ਮੇਰਾ ਮਤਲਬ ਹੈ ਤੁਹਾਨੂੰ ਆਪਣੀਆਂ ਹੱਦਾਂ ਤੈਅ ਕਰਨੀਆਂ ਪੈਣਗੀਆਂ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਸੱਚੀਆਂ ਕਹਾਣੀਆਂ ਅਤੇ ਸਬੂਤਾਂ ਨਾਲ ਦਿਖਾਊਂਗਾ ਕਿ ਸਫਲ ਲੋਕ ਇਹ ਬੁਰਾਪਨ ਕਿਵੇਂ ਵਰਤਦੇ ਨੇ। ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਨਹੀਂ ਤਾਂ ਤੁਸੀਂ ਸਫਲ ਹੋਣ ਦਾ ਇਹ ਮੌਕਾ ਗਵਾ ਦਿਓਗੇ। ਦੇਖੋ, ਜਦੋਂ ਮੈਂ ਤੁਹਾਨੂੰ ਬੁਰਾ ਬਣੋ ਕਹਿਣਾ ਤਾਂ ਮੇਰਾ ਮਤਲਬ ਬੇਈਮਾਨੀ ਕਰਨਾ ਜਾਂ ਕਿਸੇ ਨੂੰ ਜਾਣਬੁੱਝ ਕੇ ਤੰਗ ਕਰਨਾ ਬਿਲਕੁਲ ਨਹੀਂ ਆ। ਚੋਰ ਅਤੇ ਧੋਖੇਬਾਜ਼ ਲੋਕ ਹਮੇਸ਼ਾ ਡੁੱਬਦੇ ਨੇ। ਸਾਡਾ ਮਕਸਦ ਉਹਨਾਂ ਵਰਗਾ ਬਣਨਾ ਨਹੀਂ ਹੈ। ਅਸਲ ਦੇ ਵਿੱਚ ਅਸੀਂ ਆਪਣੀ ਕਮਜ਼ੋਰ ਚੰਗਿਆਈ ਨੂੰ ਛੱਡਣਾ ਜੋ ਸਾਨੂੰ ਅੱਗੇ ਵਧਣ ਤੋਂ ਰੋਕਦੀ ਆ। ਅਸੀਂ ਇੱਕ ਅਜਿਹੇ ਸੁਭਾਅ ਨੂੰ ਅਪਣਾਉਣਾ ਜਿਸ ਨੂੰ ਭਾਵੇਂ ਦੁਨੀਆ ਬੁਰਾ ਕਵੇ ਪਰ ਇੱਜ਼ਤ ਜ਼ਰੂਰ ਕਰੇ। ਸਾਨੂੰ ਸਿਰਫ ਇਹ ਸਮਝਣਾ ਕਿ ਕਦੋਂ ਨਰਮ ਰਹਿਣਾ ਤੇ ਕਦੋਂ ਆਪਣੇ ਫੈਸਲਿਆਂ ਤੇ ਅੜੇ ਰਹਿਣਾ। ਇਸ ਸੱਚੇ ਬੁਰੇਪਣ ਦੇ ਤਿੰਨ ਖਾਸ ਨਿਯਮ ਨੇ ਜੋ ਤੁਹਾਨੂੰ ਸਫਲ ਬਣਾਉਣਗੇ ਅਤੇ ਦੁਨੀਆ ਨੂੰ ਤੁਹਾਡੇ ਅੱਗੇ ਝੁਕਾਉਣਗੇ। ਪਹਿਲਾ ਨਿਯਮ, ਆਪਣੀਆਂ ਹੱਦਾਂ ਤੈਅ ਕਰੋ, ਮਤਲਬ ਨਾ ਕਹਿਣਾ ਸਿੱਖੋ। ਚੰਗਾ ਬੰਦਾ ਉਹ ਨਹੀਂ ਜੋ ਹਰ ਕਿਸੇ ਲਈ ਹਰ ਸਮੇਂ ਹਾਜ਼ਰ ਹੋਵੇ, ਸਗੋਂ ਉਹ ਆ ਜੋ ਆਪਣੀ ਤਰੱਕੀ ਲਈ ਕਿਸੇ ਨੂੰ ਵੀ ਆਪਣਾ ਸਮਾਂ ਖਰਾਬ ਕਰ ਨਾ ਦੇਵੇ। ਜੇ ਤੁਸੀਂ ਆਪਣੀ ਕਦਰ ਨਹੀਂ ਕਰੋਗੇ ਤਾਂ ਕੋਈ ਹੋਰ ਨਹੀਂ ਕਰੇਗਾ। ਦੂਜਾ ਨਿਯਮ, ਲੋਕਾਂ ਦੀ ਸਹਿਮਤੀ ਨਾ ਲਓ। ਜਿਹੜਾ ਇਨਸਾਨ ਹਰ ਕੰਮ ਤੋਂ ਪਹਿਲਾਂ ਸੋਚਦਾ ਹੈ ਕਿ ਲੋਕ ਕੀ ਕਹਿਣਗੇ, ਉਹ ਕਦੇ ਮਹਾਨ ਨਹੀਂ ਬਣ ਸਕਦਾ। ਅਸਲੀ ਬੁਰਾ ਬੰਦਾ ਉਹ ਆ ਜੋ ਆਪਣੇ ਫੈਸਲੇ ਲੈਂਦਾ ਅਤੇ ਉਸ ਤੇ ਕਾਇਮ ਰਹਿੰਦਾ, ਭਾਵੇਂ ਕੋਈ ਪਸੰਦ ਕਰੇ ਜਾਂ ਨਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਤੀਜਾ ਨਿਯਮ, ਮੁਕਾਬਲੇ ਦੇ ਵਿੱਚ ਸਖਤ ਬਣੋ। ਜਦੋਂ ਗੱਲ ਤੁਹਾਡੇ ਸੁਪਨਿਆਂ ਦੀ ਜਾਂ ਕੰਮ ਦੀ ਹੋਵੇ ਤਾਂ ਦਿਲ ਦੀ ਬਜਾਏ ਦਿਮਾਗ ਦੀ ਸੁਣੋ। ਜਿੱਥੇ ਮੁਕਾਬਲਾ ਕਰਨਾ ਜ਼ਰੂਰੀ ਆ, ਉੱਥੇ ਪੂਰੀ ਤਿਆਰੀ ਨਾਲ ਕਰੋ। ਦੁਨੀਆ ਸਿਰਫ ਤੁਹਾਡੇ ਨਤੀਜੇ ਦੇਖਦੀ ਆ, ਤੁਹਾਡੀ ਦਇਆ ਨਹੀਂ। ਇਹ ਤਿੰਨ ਕਦਮ ਹੀ ਦੁਨੀਆ ਨੂੰ ਤੁਹਾਡੀ ਇੱਜ਼ਤ ਕਰਨ ਲਈ ਮਜਬੂਰ ਕਰਨਗੇ। ਆਓ ਹੁਣ ਇਸ ਗੱਲ ਦਾ ਅਸਲ ਕਾਰਨ ਜਾਣਦੇ ਹਾਂ। ਇਨਸਾਨ ਦਾ ਸੁਭਾਅ ਇੱਕ ਕੌੜੀ ਸੱਚਾਈ ਆ। ਅਸੀਂ ਹਮੇਸ਼ਾ ਉਸ ਦੀ ਜ਼ਿਆਦਾ ਇੱਜ਼ਤ ਕਰਦੇ ਹਾਂ ਜੋ ਸਾਨੂੰ ਆਸਾਨੀ ਨਾਲ ਨਹੀਂ ਮਿਲਦਾ ਜਾਂ ਜਿਸ ਤੋਂ ਸਾਨੂੰ ਥੋੜਾ ਡਰ ਲੱਗਦਾ। ਜਦੋਂ ਤੁਸੀਂ ਹਰ ਵੇਲੇ ਸਭ ਲਈ ਹਾਜ਼ਰ ਰਹਿੰਦੇ ਹੋ ਅਤੇ ਕਿਸੇ ਕੰਮ ਲਈ ਨਾ ਨਹੀਂ ਕਰਦੇ, ਤਾਂ ਲੋਕ ਤੁਹਾਨੂੰ ਹਲਕੇ ਦੇ ਵਿੱਚ ਲੈਣਾ ਸ਼ੁਰੂ ਕਰ ਦਿੰਦੇ ਨੇ। ਉਹ ਤੁਹਾਡੇ ਕੰਮ ਦੀ ਕਦਰ ਨਹੀਂ ਕਰਦੇ ਕਿਉਂਕਿ ਉਹ ਜਾਣਦੇ ਨੇ ਕਿ ਤੁਸੀਂ ਹਰ ਵੇਲੇ ਉਪਲਬਧ ਹੋ। ਸਾਈਕੋਲੋਜੀ ਸਾਨੂੰ ਦੱਸਦੀ ਹੈ ਕਿ ਪਾਵਰ ਅਤੇ ਸੈਲਫ ਰਿਸਪੈਕਟ ਦਾ ਸਿੱਧਾ ਸੰਬੰਧ ਤੁਹਾਡੇ ਪੱਕੇ ਇਰਾਦੇ ਦੇ ਨਾਲ ਆ। ਦੁਨੀਆ ਚੰਗੇ ਲੋਕਾਂ ਨਾਲ ਦੋਸਤੀ ਕਰਦੀ ਆ, ਪਰ ਉਹ ਸਿਰਫ ਦ੍ਰਿੜ ਲੋਕਾਂ ਦੀ ਹੀ ਪੂਜਾ ਕਰਦੀ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹ ਆਪਣੀ ਗੱਲ ਤੇ ਅੜਨਾ ਜਾਣਦੇ ਨੇ। ਇਸ ਲਈ ਤੁਹਾਨੂੰ ਚੰਗੇ ਬਣਨ ਦੀ ਇਹ ਕਮਜ਼ੋਰੀ ਤੁਰੰਤ ਛੱਡਣੀ ਪਊਗੀ। ਆਓ ਹੁਣ ਇੱਕ ਅਜਿਹੇ ਇਨਸਾਨ ਦੀ ਕਹਾਣੀ ਸੁਣੀਏ ਜੋ ਬਹੁਤ ਜ਼ਿਆਦਾ ਸਖਤ ਅਤੇ ਸਫਲ ਸੀ, ਸਟੀਵ ਜੌਬਸ। ਲੋਕ ਉਹਨਾਂ ਨੂੰ ਜਿੱਦੀ, ਗੁੱਸੇ ਵਾਲਾ ਤੇ ਮਾੜਾ ਬੌਸ ਕਹਿੰਦੇ ਸੀ, ਪਰ ਉਹਨਾਂ ਦੀ ਸਖਤੀ ਨੇ ਐਪਲ ਕੰਪਨੀ ਨੂੰ ਦੁਨੀਆ ਦੀ ਸਭ ਤੋਂ ਵਧੀਆ ਕੰਪਨੀ ਬਣਾ ਦਿੱਤਾ। ਸਟੀਵ ਜੌਬ ਦਾ ਪਹਿਲਾ ਨਿਯਮ ਸੀ ਨਾ ਕਹਿਣ ਦੇ ਵਿੱਚ ਕੋਈ ਨਰਮੀ ਨਹੀਂ। ਜਦੋਂ ਉਹ ਆਈਫੋਨ ਬਣਾ ਰਹੇ ਸੀ ਤਾਂ ਇੰਜੀਨੀਅਰ ਚਾਹੁੰਦੇ ਸੀ ਕਿ ਇਸ ਦੇ ਵਿੱਚ ਬਹੁਤ ਸਾਰੇ ਬਟਨ ਹੋਣ, ਪਰ ਜੌਬਸ ਨੇ ਸਭ ਨੂੰ ਸਿੱਧੀ ਨਾ ਕਹਿ ਦਿੱਤੀ। ਉਹਨਾਂ ਨੇ ਕਿਹਾ ਇਸ ਦੇ ਵਿੱਚ ਸਿਰਫ ਇੱਕ ਬਟਨ ਹੋਊਗਾ ਤੇ ਸਿਰਫ ਉਹੀ ਚੀਜ਼ ਰੱਖਾਂਗੇ ਜੋ ਸਭ ਤੋਂ ਵਧੀਆ ਏ। ਉਹਨਾਂ ਨੂੰ ਆਪਣੀ ਟੀਮ ਦੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ ਸੀ। ਉਹ ਜਾਣਦੇ ਸੀ ਕਿ ਜੇਕਰ ਉਹ ਸਭ ਨੂੰ ਖੁਸ਼ ਕਰਨਗੇ ਤਾਂ ਉਹ ਆਮ ਚੀਜ਼ ਬਣਾਉਣਗੇ। ਉਹਨਾਂ ਦਾ ਨਿਸ਼ਾਨਾ ਸਿਰਫ ਸ਼ਾਨਦਾਰ ਨਤੀਜਾ ਸੀ। ਦੂਜੀ ਮਿਸਾਲ, ਇੱਕ ਵਾਰ ਉਹਨਾਂ ਨੂੰ ਉਹਨਾਂ ਦੀ ਆਪਣੀ ਕੰਪਨੀ ਐਪਲ ਦੇ ਵਿੱਚੋਂ ਕੱਢ ਦਿੱਤਾ ਸੀ। ਉਸ ਸਮੇਂ ਉਹ ਹਾਰ ਮੰਨ ਕੇ ਚੁੱਪ ਨਹੀਂ ਬੈਠੇ। ਉਹਨਾਂ ਨੇ ਆਪਣਾ ਅਸਲੀ ਸਖਤ ਸੁਭਾਅ ਦਿਖਾਇਆ। ਉਹਨਾਂ ਨੇ ਵਾਪਸ ਆਉਣ ਲਈ ਕਿਸੇ ਦੀ ਮਿਹਰਬਾਨੀ ਨਹੀਂ ਮੰਗੀ। ਉਹਨਾਂ ਨੇ ਨੈਕਸਟ ਅਤੇ ਪਿਕਸਰ ਵਰਗੀਆਂ ਕੰਪਨੀਆਂ ਬਣਾਈਆਂ ਅਤੇ ਸਾਬਤ ਕਰ ਦਿੱਤਾ ਕਿ ਉਹ ਕਿੰਨੇ ਕਾਬਲ ਨੇ। ਜਦੋਂ ਐਪਲ ਕੰਪਨੀ ਡੁੱਬਣ ਲੱਗੀ ਤਾਂ ਐਪਲ ਨੂੰ ਮਜਬੂਰਨ ਦੇ ਵਿੱਚ ਉਹਨਾਂ ਨੂੰ ਵਾਪਸ ਬੁਲਾਉਣਾ ਪਿਆ, ਕਿਉਂਕਿ ਦੁਨੀਆ ਨੂੰ ਝੁਕਾਉਣ ਦੀ ਤਾਕਤ ਸਿਰਫ ਉਹਨਾਂ ਕੋਲ ਸੀ। ਸੋ ਜੌਬਸ ਦਾ ਬੁਰਾਪਨ ਅਸਲ ਦੇ ਵਿੱਚ ਚੀਜ਼ਾਂ ਦੀ ਗੁਣਵੱਤਾ ਨਾਲ ਜ਼ੀਰੋ ਸਮਝੌਤਾ ਕਰਨ ਵਾਲਾ ਸੁਭਾਅ ਸੀ। ਉਹਨਾਂ ਨੇ ਲੋਕਾਂ ਨੂੰ ਖੁਸ਼ ਕਰਨ ਲਈ ਆਪਣੀ ਮਿਆਰ ਨੂੰ ਹੇਠਾਂ ਨਹੀਂ ਕੀਤਾ। ਉਹ ਜਾਣਦੇ ਸੀ ਕਿ ਜੇਕਰ ਉਹ ਦੁਨੀਆ ਨੂੰ ਸਭ ਤੋਂ ਵਧੀਆ ਚੀਜ਼ ਦੇਣਗੇ ਤਾਂ ਲੋਕਾਂ ਨੂੰ ਉਹਨਾਂ ਦੇ ਸਖਤ ਸੁਭਾਅ ਨੂੰ ਨਜ਼ਰਅੰਦਾਜ਼ ਕਰਨਾ ਹੀ ਪਊਗਾ। ਅੱਜ ਉਹਨਾਂ ਦੇ ਸਖਤ ਸੁਭਾਅ ਨੂੰ ਭੁੱਲ ਕੇ ਦੁਨੀਆ ਉਹਨਾਂ ਨੂੰ ਮਹਾਨ ਮੰਨਦੀ ਆ। ਜਦੋਂ ਤੁਸੀਂ ਆਪਣੇ ਕੰਮ ਦੇ ਵਿੱਚ ਪੱਕੇ ਅਤੇ ਨਿਰਪੱਖ ਹੁੰਨੇ ਹੋ ਤਾਂ ਦੁਨੀਆ ਤੁਹਾਡੇ ਅੱਗੇ ਝੁਕਦੀ ਆ। ਆਓ ਹੁਣ ਇਸ ਗੱਲ ਦਾ ਅਸਲ ਸਾਇੰਸ ਜਾਣਦੇ ਆ ਕਿ ਸਿਰਫ ਚੰਗਾ ਬਣਨਾ ਕਿਉਂ ਖਤਰਨਾਕ ਆ। ਮਨੋਵਿਗਿਆਨ ਇਸ ਨੂੰ ਬਹੁਤ ਜ਼ਿਆਦਾ ਚੰਗਾ ਬੰਦਾ ਬਣਨ ਦੀ ਬਿਮਾਰੀ ਦਾ Nice Guy Syndrome ਕਹਿੰਦੇ ਨੇ। ਇਸ ਬਿਮਾਰੀ ਵਾਲਾ ਇਨਸਾਨ ਹਮੇਸ਼ਾ ਦੂਜਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ, ਉਹ ਕਦੇ ਨਾ ਨਹੀਂ ਕਹਿੰਦਾ, ਲੜਾਈ ਤੋਂ ਡਰਦਾ ਅਤੇ ਹਰ ਕਿਸੇ ਤੋਂ ਹਾਂ ਚਾਹੁੰਦਾ। ਤੇ ਫਿਰ ਕੀ ਹੁੰਦਾ? ਨਤੀਜਾ ਇਹ ਹੈ ਕਿ ਉਹ ਚੰਗਾ ਬੰਦਾ ਨਾ ਤਾਂ ਕਦੇ ਅੱਗੇ ਵਧ ਪਾਉਂਦਾ ਤੇ ਨਾ ਹੀ ਕਦੇ ਸਫਲ ਹੋ ਪਾਉਂਦਾ। ਜੇ ਉਹ ਕੰਮ ਦੇ ਸਮੇਂ ਕਿਸੇ ਦੋਸਤ ਦੀ ਮਦਦ ਕਰ ਰਿਹਾ ਤਾਂ ਉਹ ਆਪਣੇ ਟੀਚਿਆਂ ਨਾਲ ਧੋਖਾ ਕਰ ਰਿਹਾ। ਜੇਕਰ ਉਹ ਆਪਣੀ ਸਹੀ ਤਨਖਾਹ ਨਹੀਂ ਮੰਗਦਾ ਕਿਉਂਕਿ ਉਹ ਮਾੜਾ ਨਹੀਂ ਲੱਗਣਾ ਚਾਹੁੰਦਾ, ਤਾਂ ਉਹ ਆਰਥਿਕ ਤੌਰ ਤੇ ਆਪਣੇ ਆਪ ਨੂੰ ਖਤਮ ਕਰ ਰਿਹਾ। ਵਿਗਿਆਨ ਸਾਬਤ ਕਰਦਾ ਕਿ ਜਿਹੜੇ ਲੋਕ ਆਪਣੇ ਹੱਕਾਂ ਲਈ ਖੜ ਨਹੀਂ ਸਕਦੇ, ਦੁਨੀਆ ਉਹਨਾਂ ਨੂੰ ਹਮੇਸ਼ਾ ਪਿੱਛੇ ਧੱਕਦੀ ਆ। ਸੋ ਜਦੋਂ ਅਸੀਂ ਬੁਰਾ ਬਣੋ ਕਹਿੰਦੇ ਆ ਤਾਂ ਅਸੀਂ ਅਸਲ ਦੇ ਵਿੱਚ ਪੱਕੇ ਇਰਾਦੇ ਦੀ ਗੱਲ ਕਰ ਰਹੇ ਹਾਂ। ਤੁਹਾਨੂੰ ਇਹਨਾਂ ਤਿੰਨ ਤਰੀਕਿਆਂ ਦੇ ਵਿੱਚ ਸਹੀ ਰਾਸਤਾ ਚੁਣਨਾ ਪਊਗਾ। ਜਿਵੇਂ ਪਹਿਲੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਆ ਪੈਸਿਵ ਤੇ ਨਰਮ ਲੋਕ, ਹਰ ਗੱਲ ਮੰਨ ਲੈਣਾ, ਨਾ ਨਾ ਕਹਿ ਸਕਣਾ, ਲੋਕ ਇਹੋ ਜਿਹੇ ਲੋਕਾਂ ਦਾ ਫਾਇਦਾ ਚੁੱਕਦੇ ਨੇ। ਦੂਜੀ ਸ਼੍ਰੇਣੀ ਦੇ ਵਿੱਚ ਲੋਕ ਨੇ ਅਗਰੈਸਿਵ, ਹਮਲਾਵਰ, ਦੂਸਰਿਆਂ ਨੂੰ ਦੁਖੀ ਕਰਕੇ ਅੱਗੇ ਵਧਣਾ, ਲੋਕ ਇਹੋ ਜਿਹੇ ਲੋਕਾਂ ਨੂੰ ਨਫ਼ਰਤ ਕਰਦੇ ਨੇ। ਤੇ ਤੀਜੀ ਸ਼੍ਰੇਣੀ ਦੇ ਵਿੱਚ ਲੋਕ ਨੇ ਅਸਰਟਿਵ, ਦ੍ਰਿੜ ਲੋਕ, ਆਪਣੇ ਹੱਕਾਂ ਲਈ ਖੜੇ ਹੋਣ ਵਾਲੇ ਪਰ ਦੂਸਰਿਆਂ ਦੀ ਇੱਜ਼ਤ ਕਰਨਾ। ਲੋਕ ਇਹੋ ਜਿਹੇ ਲੋਕਾਂ ਦੀ ਜ਼ਿਆਦਾ ਇੱਜ਼ਤ ਕਰਦੇ ਨੇ ਤੇ ਅਤੇ ਇਹਨਾਂ ਸਾਹਮਣੇ ਝੁਕਦੇ ਨੇ। ਇਹ ਪੱਕਾ ਇਰਾਦਾ ਹੀ ਸਾਡਾ ਬੁਰਾਪਣ ਹੈ। ਇਹ ਉਹ ਤਾਕਤ ਆ ਜੋ ਸਟੀਵ ਜੌਬਸ ਵਰਗੇ ਲੋਕਾਂ ਦੇ ਵਿੱਚ ਸੀ। ਉਹ ਹਮਲਾਵਰ ਨਹੀਂ ਸਨ, ਉਹ ਦ੍ਰਿੜ ਸਨ। ਉਹ ਜਾਣਦੇ ਸੀ ਕਿ ਵੀ ਕਿਸੇ ਵੀ ਵੱਡੇ ਟੀਚੇ ਨੂੰ ਪੂਰਾ ਕਰਨ ਲਈ ਛੋਟੀਆਂ-ਛੋਟੀਆਂ ਭਾਵਨਾਵਾਂ ਨੂੰ ਕੁਰਬਾਨ ਕਰਨਾ ਪੈਂਦਾ ਏ। ਜੇਕਰ ਤੁਸੀਂ ਇਸ ਦ੍ਰਿੜਤਾ ਨੂੰ ਨਹੀਂ ਅਪਣਾਉਂਦੇ ਤਾਂ ਇਹ ਦੁਨੀਆ ਤੁਹਾਨੂੰ ਮਿਟਾ ਦੇਊਗੀ, ਕਿਉਂਕਿ ਦੁਨੀਆ ਨੂੰ ਨਰਮ ਲੋਕਾਂ ਦੀ ਨਹੀਂ ਸਗੋਂ ਸਖਤ ਫੈਸਲੇ ਲੈਣ ਵਾਲੇ ਲੋਕਾਂ ਦੀ ਲੋੜ ਆ। ਆਓ ਹੁਣ ਇੱਕ ਕਹਾਣੀ ਸੁਣੀਏ ਜੋ ਸਾਡੇ ਆਪਣੇ ਘਰਾਂ ਦੇ ਆਸ-ਪਾਸ ਵਾਪਰਦੀ ਆ। ਇਹ ਕਹਾਣੀ ਆ ਰਮਨ ਦੀ, ਜੋ ਇੱਕ ਛੋਟਾ ਜਿਹਾ ਕੰਮ ਕਰਦਾ ਸੀ। ਰਮਨ ਬਹੁਤ ਭੋਲਾ ਤੇ ਚੰਗਾ ਬੰਦਾ ਸੀ। ਉਹ ਹਰ ਕਿਸੇ ਨੂੰ ਖੁਸ਼ ਰੱਖਣਾ ਚਾਹੁੰਦਾ ਸੀ, ਪਰ ਉਸ ਦੀ ਚੰਗਿਆਈ ਹੀ ਉਸ ਦੀ ਮੁਸੀਬਤ ਬਣ ਗਈ। ਉਸ ਦੇ ਕਾਮੇ ਲੇਟ ਆਉਂਦੇ ਸੀ, ਪਰ ਰਮਨ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਸੀ ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਹ ਗੰਦਾ ਬੌਸ ਨਾ ਬਣ ਜਾਵੇ।
ਉਸਦੇ ਗਾਹਕ ਵੀ ਉਸ ਨੂੰ ਬਹੁਤ ਘੱਟ ਪੈਸਾ ਦੇ ਕੇ ਕੰਮ ਕਰਵਾਉਂਦੇ ਸੀਗੇ, ਪਰ ਰਮਨ ਨਾ ਨਹੀਂ ਕਰ ਸਕਦਾ ਸੀ ਕਿਉਂਕਿ ਉਸ ਨੂੰ ਡਰ ਸੀ ਕਿਤੇ ਗਾਹਕ ਚਲਾ ਨਾ ਜਾਵੇ। ਇਸੇ ਕਾਰਨ ਰਮਨ ਦਾ ਕੰਮ ਹਮੇਸ਼ਾ ਘਾਟੇ ਦੇ ਵਿੱਚ ਰਹਿੰਦਾ ਸੀ ਤੇ ਉਹ ਕਰਜ਼ਾਈ ਹੋ ਰਿਹਾ ਸੀ। ਫਿਰ ਇੱਕ ਦਿਨ ਰਮਨ ਨੇ ਕਿਹਾ, ਬਸ ਬਹੁਤ ਹੋ ਗਿਆ। ਉਸਨੇ ਉਹ ਬੁਰਾਪਨ ਅਪਣਾਇਆ ਜਿਸ ਨੂੰ ਅਸੀਂ ਪੱਕਾ ਇਰਾਦਾ ਕਹਿੰਦੇ ਆ। ਉਸਨੇ ਸਭ ਤੋਂ ਪਹਿਲਾਂ ਇੱਕ ਕਾਮੇ ਨੂੰ ਕੰਮ ਤੋਂ ਕੱਢ ਦਿੱਤਾ ਜੋ ਲਾਪਰਵਾਹੀ ਕਰ ਰਿਹਾ ਸੀ। ਇਹ ਬਹੁਤ ਔਖਾ ਫੈਸਲਾ ਸੀ, ਪਰ ਕੰਪਨੀ ਲਈ ਜ਼ਰੂਰੀ ਸੀ। ਦੂਜਾ, ਉਸਨੇ ਆਪਣੇ ਸਭ ਤੋਂ ਵੱਡੇ ਗਾਹਕ ਨੂੰ ਸਿੱਧਾ ਕਿਹਾ, ਮੈਂ ਇੰਨੇ ਘੱਟ ਪੈਸਿਆਂ ਦੇ ਵਿੱਚ ਕੰਮ ਨਹੀਂ ਕਰ ਸਕਦਾ, ਤੁਸੀਂ ਮੇਰਾ ਫਾਇਦਾ ਲੈ ਰਹੇ ਹੋ। ਉਹ ਗਾਹਕ ਚਲਾ ਗਿਆ, ਪਰ ਰਮਨ ਨੂੰ ਆਜ਼ਾਦੀ ਮਿਲੀ। ਉਸਨੇ ਸਿਰਫ ਉਹ ਕੰਮ ਫੜਿਆ ਜਿਸ ਦੇ ਵਿੱਚ ਉਸ ਨੂੰ ਸਹੀ ਮੁਨਾਫਾ ਮਿਲਿਆ। ਨਤੀਜਾ ਕੀ ਨਿਕਲਿਆ? ਬਾਕੀ ਕਾਮੇ ਸਮੇਂ ਤੇ ਆਉਣ ਲੱਗ ਪਏ ਕਿਉਂਕਿ ਉਹਨਾਂ ਨੂੰ ਹੁਣ ਡਰ ਸੀ। ਨਵੇਂ ਗਾਹਕਾਂ ਨੇ ਰਮਨ ਦੀ ਇੱਜ਼ਤ ਕਰਨੀ ਸ਼ੁਰੂ ਕੀਤੀ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਬੰਦਾ ਕਮਜ਼ੋਰ ਨਹੀਂ ਹੈ। ਰਮਨ ਦੀ ਇਹ ਸਖਤੀ ਉਸਦੇ ਕੰਮ ਨੂੰ ਵਧੀਆ ਬਣਾਉਣ ਦੀ ਨਿਸ਼ਾਨੀ ਸੀ। ਜਦੋਂ ਉਸਨੇ ਆਪਣੀ ਕਦਰ ਕੀਤੀ ਤਾਂ ਦੁਨੀਆ ਨੇ ਵੀ ਕੀਤੀ। ਸੋ ਯਾਦ ਰੱਖੋ, ਜੇਕਰ ਤੁਸੀਂ ਆਪਣੇ ਆਪ ਲਈ ਸਖਤ ਨਹੀਂ ਬਣ ਸਕਦੇ ਤਾਂ ਦੁਨੀਆ ਤੁਹਾਡਾ ਫਾਇਦਾ ਚੁੱਕ ਕੇ ਤੁਹਾਨੂੰ ਖਤਮ ਕਰ ਦੇਊਗੀ। ਆਪਣੇ ਕੰਮ, ਆਪਣੇ ਪਰਿਵਾਰ ਅਤੇ ਆਪਣੇ ਸਮੇਂ ਲਈ ਹੱਦਾਂ ਤੈਅ ਕਰੋ। ਤੁਸੀਂ ਕਹਾਣੀਆਂ ਸੁਣ ਲੀਆਂ, ਸੱਚ ਸੁਣ ਲਿਆ, ਹੁਣ ਸਵਾਲ ਹੈ ਤੁਸੀਂ ਅੱਜ ਕੀ ਕਰੋਗੇ? ਇਹ ਰਹੇ ਤਿੰਨ ਸਿੱਧੇ ਕਦਮ ਜੋ ਤੁਹਾਨੂੰ ਕਮਜ਼ੋਰ ਹੋਣ ਤੋਂ ਬਚਾਉਣਗੇ ਅਤੇ ਤੁਹਾਨੂੰ ਇੱਕ ਤਾਕਤਵਰ ਇਨਸਾਨ ਬਣਾਉਣਗੇ। ਨੰਬਰ ਪਹਿਲਾ, ਨਾ ਬੋਲਣਾ ਸਿੱਖੋ। ਸਭ ਤੋਂ ਪਹਿਲਾਂ ਨਾ ਕਹਿਣ ਨੂੰ ਆਪਣੀ ਆਦਤ ਬਣਾਓ। ਨਾ ਸਿਰਫ ਇੱਕ ਸ਼ਬਦ ਨਹੀਂ ਹੈ, ਇਹ ਤੁਹਾਡੀ ਹੱਦ ਹੈ। ਜਦੋਂ ਕੋਈ ਤੁਹਾਨੂੰ ਉਹ ਕੰਮ ਕਹੇ ਜੋ ਤੁਹਾਡੇ ਟੀਚਿਆਂ ਦੇ ਖਿਲਾਫ ਆ, ਤਾਂ ਪਿਆਰ ਨਾਲ ਪਰ ਪੱਕੇ ਤੌਰ ਤੇ ਨਾ ਕਰ ਦਿਓ। ਤੁਸੀਂ ਦੂਸਰਿਆਂ ਨੂੰ ਖੁਸ਼ ਕਰਨ ਲਈ ਆਪਣੀ ਕਾਮਯਾਬੀ ਦਾ ਨੁਕਸਾਨ ਕਰ ਸਕਦੇ ਹੋ। ਅਗਲੀ ਵਾਰ ਜਦੋਂ ਕੋਈ ਤੁਹਾਡਾ ਫਾਇਦਾ ਚੁੱਕਣ ਦੀ ਸੋਚੇ ਤਾਂ ਸੋਚੋ ਕਿ ਇਸ ਕੰਮ ਨਾਲ ਮੈਂ ਕਮਜ਼ੋਰ ਹੋ ਜਾਊਂਗਾ। ਜੇ ਜਵਾਬ ਹਾਂ ਹੈ ਤਾਂ ਬਿਨਾਂ ਦੇਰੀ ਤੋਂ ਨਾ ਕਰ ਦਿਓ। ਨੰਬਰ ਦੂਜਾ, ਪੈਸੇ ਨੂੰ ਮਹੱਤਵ ਦਿਓ, ਭਾਵਨਾਵਾਂ ਨੂੰ ਨਹੀਂ। ਦੂਜਾ, ਆਪਣੀ ਕੀਮਤ ਜਾਣੋ ਅਤੇ ਉਸ ਤੇ ਅੜੇ ਰਹੋ, ਭਾਵੇਂ ਇਹ ਤੁਹਾਡੇ ਕੰਮ ਦੀ ਫੀਸ ਹੋਵੇ, ਤੁਹਾਡੀ ਤਨਖਾਹ ਹੋਵੇ ਜਾਂ ਤੁਹਾਡੇ ਸਮੇਂ ਦਾ ਮੁੱਲ। ਜਦੋਂ ਤੁਸੀਂ ਕੋਈ ਸੌਦਾ ਕਰ ਰਹੇ ਹੋ ਤਾਂ ਭਾਵਨਾਵਾਂ ਨੂੰ ਪਾਸੇ ਰੱਖੋ। ਜ਼ਿਆਦਾਤਰ ਲੋਕ ਇਸ ਲਈ ਘੱਟ ਪੈਸਿਆਂ ਤੇ ਕੰਮ ਕਰ ਲੈਂਦੇ ਨੇ ਕਿ ਉਹ ਮਾੜਾ ਨਹੀਂ ਲੱਗਣਾ ਚਾਹੁੰਦੇ, ਪਰ ਜਿਹੜਾ ਇਨਸਾਨ ਤੁਹਾਡੀ ਕਦਰ ਨਹੀਂ ਕਰਦਾ ਉਹ ਰਿਸ਼ਤਾ ਪਹਿਲਾਂ ਹੀ ਕਮਜ਼ੋਰ ਆ। ਸਖਤੀ ਨਾਲ ਆਪਣਾ ਮੁੱਲ ਤੇ ਕਾਇਮ ਰਹੋ। ਜੇ ਕੋਈ ਤੁਹਾਡਾ ਮੁੱਲ ਨਹੀਂ ਪਾਉਂਦਾ ਤਾਂ ਉਸ ਨੂੰ ਛੱਡ ਦਿਓ। ਨੰਬਰ ਤੀਜਾ, ਆਪਣੇ ਫੈਸਲਿਆਂ ਤੇ ਅਫਸੋਸ ਨਾ ਕਰੋ। ਅਤੇ ਆਖਰੀ ਪਰ ਸਭ ਤੋਂ ਜ਼ਰੂਰੀ ਗੱਲ, ਆਪਣੇ ਫੈਸਲਿਆਂ ਤੇ ਕਦੇ ਸ਼ਰਮਿੰਦਾ ਨਾ ਹੋਵੋ। ਜਦੋਂ ਤੁਸੀਂ ਕੋਈ ਸਹੀ ਅਤੇ ਸਖਤ ਫੈਸਲਾ ਲੈਂਦੇ ਹੋ ਤਾਂ ਉਸ ਲਈ ਮਾਫੀ ਨਾ ਮੰਗੋ। ਜੇ ਤੁਸੀਂ ਕਿਸੇ ਨੂੰ ਨੌਕਰੀ ਤੋਂ ਕੱਢਿਆ ਕਿਉਂਕਿ ਉਹ ਕੰਮ ਨਹੀਂ ਕਰ ਰਿਹਾ ਸੀ, ਤਾਂ ਇਹ ਤੁਹਾਡੇ ਕਾਰੋਬਾਰ ਲਈ ਸਹੀ ਸੀ। ਜੇ ਤੁਸੀਂ ਇੱਕ ਦੋਸਤ ਨੂੰ ਮਨਾ ਕੀਤਾ ਕਿਉਂਕਿ ਤੁਹਾਨੂੰ ਪੜ੍ਹਨਾ ਹੈ, ਤਾਂ ਇਹ ਤੁਹਾਡੇ ਭਵਿੱਖ ਲਈ ਜ਼ਰੂਰੀ ਆ। ਦੁਨੀਆ ਨੂੰ ਥੋੜ੍ਹੀ ਦੇਰ ਲਈ ਦੁਖੀ ਕਰਨਾ ਸਾਰੀ ਉਮਰ ਖੁਦ ਦੁਖੀ ਹੋਣ ਨਾਲੋਂ ਕਿਤੇ ਬਿਹਤਰ ਹੈ। ਤੁਹਾਡੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਤੁਹਾਡੇ ਆਪਣੇ ਪ੍ਰਤੀ ਹੈ। ਇਹ ਤਿੰਨ ਕੰਮ ਅੱਜ ਤੋਂ ਹੀ ਸ਼ੁਰੂ ਕਰੋ ਅਤੇ ਤੁਸੀਂ ਦੇਖੋਗੇ ਕਿ ਦੁਨੀਆ ਹੌਲੀ-ਹੌਲੀ ਤੁਹਾਡੇ ਅੱਗੇ ਝੁਕਣਾ ਸ਼ੁਰੂ ਕਰ ਦੇਊਗੀ। ਭੋਲੇ ਤੋਂ ਪੱਕੇ ਇਰਾਦੇ ਵਾਲੇ ਬਣੋ। ਤਾਂ ਦੋਸਤੋ, ਗੱਲ ਸਿੱਧੀ ਹੈ, ਇਹ ਦੁਨੀਆ ਕਮਜ਼ੋਰ ਚੰਗਿਆਈ ਦੀ ਕਦੇ ਇੱਜ਼ਤ ਨਹੀਂ ਕਰਦੀ। ਅਸੀਂ ਸਟੀਵ ਜੌਬ ਅਤੇ ਰਮਨ ਦੀ ਕਹਾਣੀ ਤੋਂ ਸਿੱਖਿਆ ਕਿ ਪੱਕਾ ਇਰਾਦਾ ਹੀ ਕਮਜ਼ੋਰੀ ਦੀ ਚਾਬੀ ਆ। ਜੇਕਰ ਤੁਸੀਂ ਸਾਰਿਆਂ ਨੂੰ ਖੁਸ਼ ਰੱਖਦੇ ਹੋ ਤਾਂ ਤੁਸੀਂ ਅਸਲ ਦੇ ਵਿੱਚ ਖੁਦ ਨੂੰ ਖੁਸ਼ ਨਹੀਂ ਰੱਖ ਸਕਦੇ। ਯਾਦ ਰੱਖੋ, ਬੁਰਾ ਬਣਨ ਦਾ ਮਤਲਬ ਧੋਖਾ ਦੇਣਾ ਨਹੀਂ, ਸਗੋਂ ਆਪਣੀਆਂ ਹੱਦਾਂ ਤੈਅ ਕਰਨਾ, ਆਪਣੀ ਕੀਮਤ ਨਾ ਘਟਾਉਣਾ ਅਤੇ ਆਪਣੇ ਫੈਸਲਿਆਂ ਤੇ ਕਾਇਮ ਰਹਿਣਾ ਹੈ। ਬਸ ਆਪਣੀ ਕਦਰ ਕਰੋ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਅਸਫਲ ਹੋਣ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅੱਜ ਇੱਕ ਸਖਤ ਫੈਸਲਾ ਲੈਣਾ ਪਊਗਾ। ਆਪਣੇ ਆਪ ਨੂੰ ਇਹ ਵਾਅਦਾ ਕਰੋ, ਮੈਂ ਅੱਜ ਤੋਂ ਇੱਕ ਪੱਕੇ ਇਰਾਦੇ ਵਾਲਾ ਇਨਸਾਨ ਬਣੂੰਗਾ। ਨਰਮ ਦਿਲੀ ਛੱਡੋ ਅਤੇ ਤਾਕਤ ਨੂੰ ਅਪਣਾਓ। ਹੁਣ ਸਮਾਂ ਹੈ ਇਸ ਗੱਲ ਨੂੰ ਅਮਲ ਦੇ ਵਿੱਚ ਲਿਆਉਣ ਦਾ। ਮੇਰੇ ਲਈ ਸਭ ਤੋਂ ਜ਼ਰੂਰੀ ਇਹ ਹੈ ਕਿ ਤੁਸੀਂ ਅੱਜ ਕੀ ਸਿੱਖਿਆ, ਕਮੈਂਟ ਬਾਕਸ ਦੇ ਵਿੱਚ ਲਿਖੋ। ਤੁਸੀਂ ਅੱਜ ਸਭ ਤੋਂ ਪਹਿਲਾਂ ਕਿਸ ਨੂੰ ਨਾ ਕਹੀ ਜਾਂ ਕਿਹੜਾ ਸਖਤ ਫੈਸਲਾ ਲਿਆ? ਆਪਣੇ ਬਦਲਾਅ ਦੀ ਸ਼ੁਰੂਆਤ ਹੇਠਾਂ ਸਾਂਝੀ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਕਿਸੇ ਹੋਰ ਭੋਲੇ ਇਨਸਾਨ ਨੂੰ ਵੀ ਮਜ਼ਬੂਤ ਬਣਾ ਸਕਦੀ ਆ, ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਹਾਂ, ਅਜਿਹੀਆਂ ਹੋਰ ਤਾਕਤਵਰ ਗੱਲਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਪੱਕੇ ਇਰਾਦੇ ਵਾਲੇ ਬਣੇ ਰਹੋ।